ਮੇਰਾ ਨਾਮ ਜੀ ਸੁਨੀਲ ਮੋਰੀਆ, ਇੱਥੇ ਆਪਣਾ ਸਟੋਰ ਹੈ ਜੀ, ਫਰੋਗ ਸਟੋਰ ਅਜੀਤ ਰੋਡ ਤੇ। ਕੱਲ ਨਾ ਇਹ ਬੱਚੇ ਸ਼ਟਰ ਦਾ ਹੈਂਡਲ ਲੈ ਕੇ ਤੇ ਮਤਲਬ ਚੋਰੀ ਕਰਕੇ ਲੈ ਗਏ ਕੱਲ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹ ਫਿਰ ਅਗਲੇ ਦਿਨ ਆਏ, ਅਸੀਂ ਕੈਮਰਾ ਰਿਕਾਰਡਿੰਗ ਚੈੱਕ ਕੀਤੀ। ਪਹਿਲਾਂ ਵੀ ਦੋ ਤਿੰਨ ਵਾਰੀ ਗਾਇਬ ਹੋ ਗਿਆ, ਅਸੀਂ ਧਿਆਨ ਜਾਂ ਨਹੀਂ ਦਿੱਤਾ, ਚੱਲ ਵੀ ਕੋਈ ਹੋ ਗਿਆ ਹੋਣਾ। ਤੇ ਫਿਰ ਅਸੀਂ ਮਤਲਬ ਪ੍ਰੋਪਰਲੀ ਧਿਆਨ ਦਿੱਤਾ, ਦੇਖੀਏ ਸੀਸੀਟੀਵੀ ਕੈਮਰੇ 'ਚ ਇਹਨਾਂ ਦੀ ਫੋਟੋ ਆਈ ਹੈ ਚਾਰਾਂ ਦੀ, ਠੀਕ ਹੈ ਜੀ, ਵੀਡੀਓ। ਹੁਣ ਆਪਾਂ ਇਹਨਾਂ ਦੇ ਘਰ ਦੇ ਬੁਲਾਏ ਆ ਜੀ, ਦੇਖਦੇ ਹਾਂ ਅੱਗੇ ਕੀ ਹੁੰਦਾ ਜੀ।
ਅੱਜ ਵੀ ਇਹ ਚੋਰੀ ਕਰ ਰਹੇ ਸੀ ਕਿਸ ਤਰ੍ਹਾਂ?
ਨਹੀਂ ਇਹ
ਨਹੀਂ, ਅੱਜ ਨਹੀਂ ਕਰ ਰਹੇ ਸੀ ਜੀ, ਆਪਣਾ ਹੈਂਡਲ ਕੱਲ ਲੈ ਕੇ ਗਏ 3 ਵਜੇ, ਅੱਜ ਇਹ ਤੁਰੇ ਫਿਰਦੇ ਸੀ ਉੱਥੇ, ਫਿਰ ਅਸੀਂ ਫੜੇ ਆ, ਫਿਰ ਭੱਜੇ ਸਾਨੂੰ ਦੇਖ ਕੇ।
ਅੱਛਾ।
ਹਾਂਜੀ।
ਹੁਣ ਸਾਰੀ ਗੱਲ ਇਹਨਾਂ ਨੇ ਕਬੂਲ ਕਰ ਲਈ ਕਿ ਨਹੀਂ ਹਾਸਲ ਚੱਕਰ?
ਹਾਂ, ਸਾਰੀ ਗੱਲ ਕਬੂਲ ਕਰ ਲਈ।
ਹੁਣ ਪੇਰੈਂਟਸ ਵੀ ਆਏ, ਉਹ ਕੀ ਕਹਿੰਦੇ?
ਪੇਰੈਂਟਸ ਤਾਂ ਇਹਨਾਂ ਦੇ ਕਹਿੰਦੇ ਜੀ ਅਸੀਂ ਗਰੀਬ ਬੰਦੇ ਆ ਜੀ, ਐਂ ਕਰਕੇ ਐਂ ਜੀ। ਮੈਂ ਕਿਹਾ ਬੱਚਿਆਂ ਨੂੰ ਥੋੜਾ ਜੀ ਸਿੱਖਿਆ ਦਿਓ ਚੰਗੀ, ਵੀ ਐਦਾਂ ਨਹੀਂ ਹੋਣਾ ਚਾਹੀਦਾ।
ਹੁਣ ਇਹ ਪੁਲਿਸ ਦੇ ਹਵਾਲੇ ਕਰ ਰਹੇ ਹੋ ਕਿ ਜਾਂ ਪੇਰੈਂਟਸ ਦੇ ਹਵਾਲੇ ਕਰ ਰਹੇ ਹੋ?
ਪੇਰੈਂਟਸ ਦੇ ਹਵਾਲੇ ਹੀ ਕਰਨਾ ਜੀ, ਬੱਚਿਆਂ ਨੂੰ ਕੀ ਪੁਲਿਸ ਦੇ ਹਵਾਲੇ ਕਰਾਂਗੇ।
ਲੱਗਦਾ ਮਾਪਿਆਂ ਨੂੰ ਧਿਆਨ ਰੱਖਣਾ ਚਾਹੀਦਾ ਆਪਣੇ ਬੱਚਿਆਂ ਦਾ ਹਨਾ, ਇਸ ਤਰ੍ਹਾਂ ਦੀਆਂ ਕੋਈ ਜਿਵੇਂ ਕੰਮ ਤੇ ਚਲੇ ਜਾਂਦੇ, ਚਲੋ ਉਹ ਵੀ ਜ਼ਰੂਰੀ ਆ ਕਰਨੇ, ਪਰ ਮਤਲਬ ਉਹ ਵੀ ਧਿਆਨ ਰੱਖਣਾ ਚਾਹੀਦਾ।
ਹਾਂਜੀ। ਹਾਂਜੀ। ਨਹੀਂ, ਉਹ ਤਾਂ ਆਪ ਕਹਿ ਰਹੇ ਆ ਵੀ ਅਸੀਂ ਵੀ ਪੈਸੇ ਖਰਚੇ ਲਈ ਵੀ ਦੇ ਕੇ ਜਾਂਦੇ ਹਾਂ ਇਹਨਾਂ ਨੂੰ 10-10 20-20 ਰੁਪਏ, ਇਹ ਤਾਂ ਵੀ ਇੱਦਾਂ ਦਾ ਕਹਿੰਦੇ, ਉਹ ਤਾਂ ਵਿਚਾਰੇ ਬਹੁਤ ਸ਼ਰਮਿੰਦਾ ਹੋਏ ਵੇ।
हाँ, मेरे हैं।
तो क्या घटना हुई है जो बच्चे आ रहे थे उनको?
आज बच्चे अगर चोरी किया है, उसके मैं जिम्मेवार हूँ। आगे से ऐसा गलती करे, मैं जिम्मेवार हूँ।
नहीं क्या?
हाँ जी, बच्चे खुद कह देते कोई दिल बना दो, क्योंकि हमारे पास थोड़ा दूसरे एरिया से आते हैं बच्चे। कोई कहता दिल बना दो, कोई कहता हार्ट बना दो, कुछ भी मतलब।
ਕੋਈ ਕਹਿੰਦਾ ਗਨ ਬਣਾ ਲਓ।
हाँ, कोई कहता गन बना दो, क्योंकि वो प्रैक्टिस होती है ना बच्चों की।
ਉਹਦੇ ਨਾਲ।
देखो, रेजर प्रैक्टिस हो जाती है उसमें, ठीक है, ट्रिमर प्रैक्टिस हो जाती है। बाद में चाहे उसको आप जीरो भी कर सकते हैं, वो ज़रूरी नहीं है कि बना का बना ही रह जाता है। दो दो दिन में बाल आ जाते हैं उसके ऊपर, कवर हो जाता
ये बच्चों के गन बने या उसने कहा कि मैं यहाँ से कटवा के फ्री गया हूँ, पर उन्होंने बनाई, क्या सही है ये?
है। वो बच्चे होते हैं ना, स्टूडेंट होते हैं, तो ये आपने बोला था बेटा, इसने बोला होगा। ऐसे हम खुद अपनी तरफ से नहीं बनाएंगे, कई बार जिद करने लग जाते हैं।
नहीं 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 नहीं, वो कहता बोला मैं था, उसने ये नहीं कहा कि जबरदस्ती बनाई है, वो कहता मैंने ही बोला था पर बनाई उन्होंने।
हाँ जी, हाँ जी। हाँ जी, हाँ जी।
ਇੰਨਾ ਪਤਾ ਕਿ ਆਪ ਕੋਈ ਡਿਸਪਲੇ ਕੋਈ ਨਹੀਂ ਕਰ ਸਕਦਾ ਹਥਿਆਰਾਂ ਦੀ, ਮੈਚ ਨਹੀਂ
हथियारों की चीज ऐसे
हथियार।
ਕਰ ਸਕਦਾ।
नहीं बन सकती।
Okay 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 okay.
ਇਹ ਬੱਚੇ ਹੈ, ਤੁਸੀਂ ਗੱਲ ਕੀ ਕਰੀਏ, ਡਿਸਪਲੇ ਕਰਤੀ ਇੱਕ ਕਿਸਮ ਦੀ ਤੇ ਬੱਚਿਆਂ ਨੂੰ ਕੋਈ ਪਤਾ ਨਹੀਂਗਾ, ਆਪ ਤਾਂ ਸਮਝਦਾਰ ਥੇ।
ठीक है। हाँ जी।
ਇਹ ਗੈਰ ਕਾਨੂੰਨੀ ਹੈ।
लगता नहीं है।
एक्चुअली ना, कई बहुत सारे स्टूडेंट होते हैं तो सब पे ध्यान भी नहीं जाता कौन क्या कर रहा है, ठीक है? तो कई बच्चे
नहीं, गवर्नमेंट ने मनाही है, बच्चों पे बुरा असर पड़ता है। अभी तक वो गन की बनी हुई है, AK-47 का बना हुआ है, तो उसका असर तो पड़ता है ना।
ओके ओके ओके। Okay okay. अच्छा जी। नहीं नहीं, कोई बात नहीं, आगे से ऐसे कोई ऐसा नहीं है कि भाई यही बनाना है, बंद कर देंगे ये चीज़ें। तो वैसे भी मेरे को नहीं पसंद आई जो बनाई हुई है, ये नहीं बनाएंगे आगे से। और।
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ।
ਜਿਵੇਂ ਅਸਲਾ ਕੋਈ ਡਿਸਪਲੇ ਕਰਨ ਤੇ ਜਾਂ ਬੈਨ ਲਾ ਸੀ ਜਾਂ ਕੋਈ ਸਟਿੱਕਰ ਲਾਉਣ ਤੇ, ਇਸ ਤਰ੍ਹਾਂ ਇੱਕ ਨਾ ਨਾਈ ਵੱਲੋਂ ਵੀ ਕਿਸੇ ਬੱਚਿਆਂ ਦੇ ਸਿਰ ਤੇ ਰਾਫਲ ਬਣਾਈ ਹੋਈ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਸਾਡੇ ਵੱਲੇ ਕੋਈ ਜਿਹੜਾ ਹਜੇ ਤੱਕ ਇਹ ਕੋਈ ਮਾਮਲਾ ਧਿਆਨ 'ਚ ਨਹੀਂ ਆਇਆ ਸੀਗਾ। ਅਸੀਂ ਇਹਨੂੰ ਚੈੱਕ ਕਰਕੇ ਜਿਹੜਾ ਇਹ ਬਣਦਾ ਸਖਤ ਤੋਂ ਸਖਤ ਕਾਰਵਾਈ ਐਸ ਪਰ ਲਾ ਉਹ ਇਹਦੇ ਕੀਤੀ ਜਾਊ।
ਜਿਵੇਂ ਛੋਟੇ ਛੋਟੇ ਬੱਚੇ ਆ, ਜਦੋਂ 10 ਸਾਲ ਦਾ ਬੱਚਾ ਹੋਵੇ, ਉਹਦੇ ਬਣਾਏ ਤੇ ਉਹਦਾ ਵੀ ਉਹਦਾ ਪ੍ਰਭਾਵ ਵੀ ਉਲਟ ਪੈਂਦਾ ਜੀ।
ਨਹੀਂ, ਅਸੀਂ ਇਹਨੂੰ ਜਿਹੜਾ ਹੈਗਾ ਚੈੱਕ ਕਰਕੇ ਜੋ ਜੇ ਐਸ ਪਰ ਲਾ ਜਿਹੜਾ ਹੈਗਾ ਉਹ 'ਤੇ ਜੋ ਵੀ ਕਾਰਵਾਈ ਬਣਦੀ ਹੈਗੀ ਹੈ ਕਾਨੂੰਨ ਅਨੁਸਾਰ, ਉਹ ਜਿਹੜੀ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ। ਤੇ ਮੈਂ ਇਹ ਵੀ ਅਪੀਲ ਕਰਦਾ ਜਿਹੜਾ ਪਹਿਲਾਂ ਵੀ ਜਿਹੜਾ ਹੈਗਾ ਸਰਕਾਰ ਵੱਲੋਂ ਜਿਹੜਾ ਹੈਗਾ ਜੋ ਕੋਈ ਵੀ ਵੈਪਨ ਡਿਸਪਲੇ ਕਰਦਾ ਹੈਗਾ, ਉਹਦੀ ਨੁਮਾਇਸ਼ ਕਰਦਾ ਹੈਗਾ ਤੇ ਉਹ 'ਤੇ ਬੈਨ ਲਾਇਆ ਹੋਇਆ ਤੇ ਉਹਦੇ 'ਤੇ ਜਿਹੜਾ ਹੈਗਾ ਸਖਤ ਤੋਂ ਸਖਤ ਜਿਹੜੀ ਹੈਗੀ ਹੈ ਕਾਰਵਾਈ ਹੈ ਜਿਹੜੀ ਅਮਲ 'ਚ ਲਿਆਂਦੀ ਜਾਊਗੀ। ਤੇ ਮੈਂ ਇਹ ਹਦਾਇਤ ਕਰਦਾ ਵੀ ਜਿਹੜਾ ਇਹੋ ਜਿਹੀ ਜਿਹੜਾ ਹੈਗਾ ਵੈਪਨ ਦੀ ਜਿਹੜੀ ਡਿਸਪਲੇ ਹੈ, ਜਿਹੜੀ ਨੁਮਾਇਸ਼ ਆ, ਉਹ ਤੋਂ ਜਿਹੜਾ ਹੈਗਾ ਬਾਜ਼ ਆ ਜਾਓ ਤੇ ਜਿਹੜਾ ਹੈਗਾ ਇਹੋ ਜਿਹੇ ਜਿਹੜਾ ਜੇ ਕੋਈ ਕਰਦਾ ਵੀ ਹੈ ਤਾਂ ਸਾਡੇ ਜਿਹੜਾ ਹੈਗਾ ਮਾਮਲਾ ਧਿਆਨ 'ਚ ਲਿਆਓ ਤਾਂ ਜੋ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ।